ਇਹ ਕਾਨੂੰਨ ਬਣਨਾ ਚਾਹੀਦਾ ਹੈ। ਸਾਰੇ ਧਰਮਾਂ ਦੇ ਗ੍ਰੰਥਾਂ ਦਾ ਸਤਿਕਾਰ ਹੋਣਾ ਚਾਹੀਦਾ ਹੈ।
ਸਜ਼ਾ ਭਾਵੇਂ ਮੌਤ ਦੀ ਹੋਵੇ, ਉਮਰ ਕੈਦ ਦੀ ਹੋਵੇ, ਤੇ ਉਹਨੂੰ ਲਟਕਾਇਆ ਨਹੀਂ ਜਾਣਾ ਚਾਹੀਦਾ।
ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹ ਜਿਸ ਸਮੇਂ ਤੋਂ ਹੋਣੀਆਂ ਸ਼ੁਰੂ ਹੋਈ, ਉਦੋਂ ਤੋਂ ਹੀ ਰਾਜਨੀਤਿਕ ਲੋਕ ਸਿਆਸੀ ਰੋਟੀਆਂ ਸੇਕਣ ਲੱਗ ਗਏ।
ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਤੈਅ ਹੋਣੀ ਚਾਹੀਦੀ ਹੈ।
ਜਿਵੇਂ ਹਰ ਸਰਕਾਰ ਨੇ, ਜਦੋਂ ਸਰਕਾਰ ਜਾਣੀ ਹੁੰਦੀ ਹੈ ਉਦੋਂ ਇਹ ਲੱਕੜ ਦੇ ਮੁੰਡੇ ਸਾਰਿਆਂ ਨੂੰ ਦਿੰਦੇ ਆ। ਇਹਦੇ 'ਚ ਕੋਈ ਸ਼ੱਕ ਨਹੀਂ, ਭਾਵੇਂ ਅਕਾਲੀਆਂ ਦੀ ਸਰਕਾਰ ਰਹੀ, ਭਾਵੇਂ ਕਾਂਗਰਸ ਆਇਆ, ਭਾਵੇਂ ਚਰਨਜੀਤ ਚੰਨੀ ਦੀ ਸਰਕਾਰ ਸੀ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਨੂੰ ਰੋਕਣ ਦੇ ਲਈ, ਜੋ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੁੰਦੀਆਂ ਸੀ, ਉਸ ਸੰਬੰਧੀ ਇੱਕ ਮਤਾ ਪੇਸ਼ ਕੀਤਾ ਗਿਆ, ਜਿਸ ਵਿੱਚ ਜੋ ਵੀ ਵਿਅਕਤੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਹੈ, ਉਸ ਨੂੰ ਫਾਂਸੀ ਦੀ ਸਜ਼ਾ ਦੇਣ ਦਾ ਪ੍ਰਾਵਧਾਨ ਇਸ ਮਤੇ ਦੇ ਵਿੱਚ ਰੱਖਿਆ ਗਿਆ ਹੈ। ਫਿਲਹਾਲ ਦੀ ਘੜੀ ਇਸ ਮਤੇ ਦੇ ਨੂੰ ਲੈ ਕੇ ਇੱਕ ਸਪੈਸ਼ਲ ਕਮੇਟੀ, ਸਿਲੈਕਟ ਕਮੇਟੀ ਬਣਾਈ ਗਈ ਹੈ, ਜੋ ਇਸ ਮਤੇ ਨਾਲ ਸੰਬੰਧਿਤ ਇਸ ਵਿੱਚ ਹੋਰ ਕੀ ਸੁਧਾਰ ਹੋਣੇ ਚਾਹੀਦੇ ਹਨ ਤੇ ਲੋਕਾਂ ਦੀ ਰਾਏ ਇਸ ਮਤੇ ਨੂੰ ਲੈ ਕੇ ਲੈ ਰਹੀ ਹੈ ਕਿ ਕੀ ਕੀ ਪ੍ਰਾਵਧਾਨ ਇਸ ਮਤੇ ਦੇ ਵਿੱਚ ਹੋਣੇ ਚਾਹੀਦੇ ਹਨ, ਤਾਂ ਜੋ ਇਹ ਸਖਤ ਤੋਂ ਸਖਤ ਕਾਨੂੰਨ ਬਣ ਸਕੇ ਤੇ ਧਾਰਮਿਕ ਗ੍ਰੰਥਾਂ ਦੀ ਜੋ ਬੇਅਦਬੀ ਹੁੰਦੀ ਹੈ, ਉਸ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਯਾਨੀ ਕਿ ਫਾਂਸੀ ਦੀ ਸਜ਼ਾ ਦਵਾਈ ਜਾ ਸਕੇ। ਤਾਂ ਇਸੇ ਨੂੰ ਲੈ ਕੇ ਸਿਲੈਕਟ ਕਮੇਟੀ 15 ਮੈਂਬਰੀ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ 11 ਮੈਂਬਰ, ਕਾਂਗਰਸ ਪਾਰਟੀ ਦੇ 2 ਤੇ ਉੱਥੇ ਹੀ ਬੀਜੇਪੀ ਤੇ ਅਕਾਲੀ ਦਲ ਦਾ ਇੱਕ ਇੱਕ ਮੈਂਬਰ ਇਸ ਸਿਲੈਕਟ ਕਮੇਟੀ ਦੇ ਵਿੱਚ ਸ਼ਾਮਿਲ ਹੈ। ਤਾਂ ਸਿਲੈਕਟ ਕਮੇਟੀ ਦੇ ਵੱਲੋਂ ਜੋ ਹੈ ਉਹ ਲੋਕਾਂ ਦੀ ਰਾਏ ਲਈ ਜਾ ਰਹੀ ਹੈ ਤੇ ਇਸ ਮਤੇ ਦੇ ਵਿੱਚ ਹੋਰ ਕੀ ਕੀ ਸੁਧਾਰ ਕੀਤੇ ਜਾ ਸਕਦੇ ਹਨ, ਇਸ ਬਾਰੇ ਇਸ ਕਮੇਟੀ ਦੇ ਵੱਲੋਂ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਅਹਿਮ ਕਦਮ ਚੁੱਕਿਆ ਗਿਆ ਹੈ। ਜੋ ਪਿਛਲੇ ਕਈ ਅਰਸਿਆਂ ਤੋਂ ਲਗਾਤਾਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋ ਰਹੀ ਸੀ, ਉਸ ਸੰਬੰਧਿਤ ਇਹ ਮਤਾ ਪੇਸ਼ ਕੀਤਾ ਗਿਆ ਹੈ ਵਿਧਾਨ ਸਭਾ ਦੇ ਵਿੱਚ, ਜਿਸ ਤੋਂ ਬਾਅਦ ਹੁਣ ਇੱਕ ਕਮੇਟੀ ਦਾ ਗਠਨ ਹੋਇਆ ਹੈ ਤਾਂ ਜੋ ਇਸ ਮਤੇ ਨੂੰ ਲੈ ਕੇ ਹੋਰ ਸੁਧਾਰ ਜੋ ਹੈ ਉਹ ਇਸ ਵਿੱਚ ਕੀਤੇ ਜਾ ਸਕਣ। ਤਾਂ ਇਸ ਨੂੰ ਲੈ ਕੇ ਲੋਕਾਂ ਦੀ ਕੀ ਰਾਏ ਹੈ, ਸਿੱਖ ਬੁੱਧੀਜੀਵੀਆਂ ਦਾ ਕੀ ਕਹਿਣਾ ਹੈ, ਸਾਡੇ ਪੱਤਰਕਾਰ ਗੁਰਿੰਦਰ ਸਿੰਘ ਕੋਟਕਪੁਰਾ ਦੀ ਇੱਕ ਖਾਸ ਰਿਪੋਰਟ ਵੇਖਦੇ ਹਾਂ।
ਬੇਅਦਬੀ ਦੇ ਮੁੱਦੇ ਤੇ ਤਿੰਨ ਸਰਕਾਰਾਂ ਬਣੀਆਂ ਤੇ ਚਾਰ ਮੁੱਖ ਮੰਤਰੀ ਬਦਲੇ ਗਏ, ਪਰ ਹੁਣ ਵਾਲੀ ਸਰਕਾਰ ਨੇ ਇੱਕ ਵਿਧਾਨ ਸਭਾ ਦੇ ਵਿੱਚ ਪੂਰੇ ਦਾ ਪੂਰਾ ਸੈਸ਼ਨ, 4 ਰੋਜ਼ਾ ਸੈਸ਼ਨ ਦੌਰਾਨ ਬੇਅਦਬੀ ਵਾਲੇ ਮੁੱਦੇ ਤੇ ਚਰਚਾ ਚੱਲੀ। ਸਾਰੇ ਵਿਧਾਇਕਾਂ ਨੇ, ਮੰਤਰੀਆਂ ਨੇ ਤੇ ਵਿਰੋਧੀ ਧਿਰ ਨੇ ਆਪੋ ਆਪਣੇ ਵਿਚਾਰ ਦਿੱਤੇ। ਉਹਦੇ ਬਾਰੇ ਆਪਾਂ ਪੁੱਛਦੇ ਹਾਂ ਬਈ ਜਿਹੜਾ ਬੇਅਦਬੀ ਵਾਲੇ ਮਾਮਲਿਆਂ ਤੇ ਕਾਨੂੰਨ ਬਣਨ ਜਾ ਰਿਹਾ, ਬੇਅਦਬੀ ਦੇ ਕਰਨ ਦੇ ਦੋਸ਼ੀ ਨੂੰ, ਉਹ ਕਿਸੇ ਵੀ ਧਰਮ ਨਾਲ, ਕਿਸੇ ਵੀ ਕੌਮ ਨਾਲ ਸੰਬੰਧਿਤ ਹੋਵੇ, ਉਹਨੂੰ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ, ਮੌਤ ਦੀ ਸਜ਼ਾ। ਪੰਥਕ ਆਗੂ ਰਣਜੀਤ ਸਿੰਘ ਵਾਂਦਰ ਜੀ ਸਾਡੇ ਨਾਲ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਬੇਅਦਬੀ ਮਾਮਲਿਆਂ ਤੇ ਜਿਹੜਾ ਵਿਧਾਨ ਸਭਾ ਦੇ ਵਿੱਚ 4 ਰੋਜ਼ਾ ਸੈਸ਼ਨ ਹੋਇਆ, ਉਹਦੇ ਤੇ ਸਾਰੇ ਵਿਧਾਇਕਾਂ ਨੇ, ਵਿਰੋਧੀ ਧਿਰ ਨੇ ਵੀ, ਸਾਰਿਆਂ ਨੇ ਸਹਿਮਤੀ ਦਿੱਤੀ ਵੀ ਬਿੱਲ ਪਾਸ ਹੋਣਾ ਚਾਹੀਦਾ, ਉਹਨੂੰ ਫਾਂਸੀ ਲੱਗੇ, ਉਹਨੂੰ ਬੇਸ਼ੱਕ ਉਮਰ ਕੈਦ ਹੋਵੇ, ਬੇਸ਼ੱਕ ਉਹਨੂੰ 20 ਸਾਲ ਹੋਵੇ, ਜੋ ਵੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੱਥੇ ਬੇਅਦਬੀ ਦਾ ਮਸਲਾ ਪੂਰੇ ਪੰਜਾਬ ਦੇ ਵਿੱਚ ਉੱਭਰਿਆ ਸੀ, ਇੱਥੋਂ ਤਿੰਨ ਸਰਕਾਰਾਂ ਬਣੀਆਂ, ਭਗਵੰਤ ਮਾਨ ਮੁੱਖ ਮੰਤਰੀ ਅੱਜ ਮੌਜੂਦਾ, ਜਿਨ੍ਹਾਂ ਨੇ ਬਿੱਲ ਲਿਆਂਦਾ, ਚੰਗੀ ਗੱਲ ਹੈ, ਸ਼ਲਾਘਾਯੋਗ ਕਦਮ ਹੈ ਇਹ। ਪਰ ਇਸ ਮਸਲੇ ਤੇ ਉਸ ਪੰਥਕ ਧਿਰਾਂ ਅਤੇ ਪੰਥਕ ਵਿਦਵਾਨ ਅਤੇ ਬੁੱਧੀਜੀਵੀ ਲੋਕ ਅਤੇ ਅਖਬਾਰਾਂ ਦੇ ਐਡੀਟਰ ਸਾਰਿਆਂ ਦੀ ਵਿਚਾਰ ਲੈ ਕੇ, ਇਹਨਾਂ ਦੇ ਸਾਰਿਆਂ ਦੀ ਸਹਿਮਤੀ ਲੈ ਕੇ, ਇਹਨਾਂ ਦੇ ਸੁਝਾਅ ਲੈ ਕੇ ਇਹ ਕਾਨੂੰਨ ਬਣਨਾ ਚਾਹੀਦਾ ਹੈ। ਸਾਰੇ ਧਰਮਾਂ ਦੇ ਗ੍ਰੰਥਾਂ ਦਾ ਸਤਿਕਾਰ ਹੋਣਾ ਚਾਹੀਦਾ ਹੈ। ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫਾਂਸੀ ਦੀ ਸਜ਼ਾ ਤੈਅ ਹੋਣੀ ਚਾਹੀਦੀ ਹੈ, ਉਮਰ ਕੈਦ ਜਿਹੜੀ ਹੈ ਉਹ ਵੀ ਹੋਣੀ ਚਾਹੀਦੀ ਹੈ। ਸੰਵਿਧਾਨ ਦੇ ਮੁਤਾਬਕ ਇਸ ਕਾਨੂੰਨ ਦੇ ਵਿੱਚ ਪਹਿਲਾਂ ਢਿੱਲ ਸੀ, ਤਾਂ ਹੀ ਜਿਹੜੇ ਦੋਸ਼ੀ ਸੀ ਜ਼ਮਾਨਤਾਂ ਤੇ ਬਾਹਰ ਆ ਜਾਂਦੇ ਸੀ, 295 ਧਾਰਾ ਲੱਗਦੀ ਸੀ। ਇਹਦੇ ਵਿੱਚ ਵਾਧਾ ਕਰਕੇ ਸਖਤ ਤੋਂ ਸਖਤ ਕਾਨੂੰਨ ਆ ਜਿਹੜਾ ਉਹ ਲਿਆਂਦਾ ਜਾਣਾ ਚਾਹੀਦਾ ਹੈ, ਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਗ੍ਰੰਥ ਧਾਰਮਿਕ ਦਾ ਜਿਹੜਾ ਨਿਰਾਦਰ ਨਾ ਹੋ ਸਕੇ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ।
ਦਾਸ ਪਰਮਜੀਤ ਸਿੰਘ ਸਹੌਲੀ, ਕੌਮੀ ਪ੍ਰਧਾਨ ਅਕਾਲੀ ਦਲ ਸੁਤੰਤਰ।
ਪਰਮਜੀਤ ਸਿੰਘ ਸੋਲੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਜਿਹੜਾ ਉਹ ਮਾਮਲਾ
ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਉਹ ਜਿਸ ਸਮੇਂ ਤੋਂ ਹੋਣੀਆਂ ਸ਼ੁਰੂ ਹੋਈ ਉਦੋਂ ਤੋਂ ਹੀ ਰਾਜਨੀਤਿਕ ਲੋਕ ਸਿਆਸੀ ਰੋਟੀਆਂ ਸੇਕਣ ਲੱਗ ਗਏ, ਜਿਹੜਾ ਕਿ ਬਹੁਤ ਦੁੱਖ ਨਾਲ ਕਹਿਣਾ ਪੈਂਦਾ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਮੁੱਖ ਮੰਤਰੀ ਜਿਹੜੇ ਅੱਜ ਸਾਡੇ ਨਹੀਂ, ਉਹਨਾਂ ਨੇ ਵੀ ਬਿੱਲ ਪਾਸ ਕਰਕੇ ਗਵਰਨਰ ਦੇ ਗਵਰਨਰ ਤੋਂ ਪਾਰਲੀਮੈਂਟ, ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ, ਇਸੇ ਤਰ੍ਹਾਂ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਇਹਨਾਂ ਨੇ 4 ਰੋਜ਼ਾ ਇਹਦੇ 'ਚ ਰਿੜਕਿਆ ਇਹਨਾਂ ਨੇ ਪੂਰਾ ਵੀ ਆਹ ਹੋਵੇ ਜੀ ਉਮਰ ਕੈਦ ਹੋਵੇ, ਕਿਸੇ ਨੇ ਕਿਹਾ 20 ਸਾਲੀ ਹੋਵੇ, ਕਿਸੇ ਨੇ ਕਿਹਾ ਫਾਂਸੀ ਲੱਗੇ, ਇਹ ਆਪੋ ਆਪਣੇ ਸੁਝਾਅ ਨੇ।
ਤੇ ਹੁਣ ਸਾਡੇ ਨਾਲ ਮਨਪ੍ਰੀਤ ਸਿੰਘ ਜੀ ਫਰੀਦਕੋਟ ਤੋਂ ਪਹੁੰਚੇ ਨੇ, ਪੰਥਕ ਸੋਚ ਰੱਖਣ ਵਾਲੇ ਨੇ, ਪੰਥ ਦਰਦੀ ਨੇ, ਪੰਥਕ ਵਿਦਵਾਨ ਨੇ। ਆਪਾਂ ਉਹਨਾਂ ਤੋਂ ਇਹਦੇ ਬਾਰੇ ਪੁੱਛਦੇ ਹਾਂ। ਇਹ ਜਿਹੜਾ ਜੀ ਵਿਧਾਨ ਸਭਾ ਦੇ ਵਿੱਚ ਬੇਅਦਬੀ ਮਾਮਲਿਆਂ ਸੰਬੰਧੀ 4 ਰੋਜ਼ਾ ਸੈਸ਼ਨ ਹੋਇਆ, ਚਰਚਾ ਚੱਲੀ, ਸਾਰੇ ਵਿਧਾਇਕ ਬੋਲੇ, ਸੱਤਾਧਾਰੀ ਧਿਰ ਦੇ ਵੀ ਵਿਰੋਧੀ ਵੀ, ਉਹਨਾਂ ਨੇ ਜਿਹੜੀਆਂ ਮੰਗਾਂ ਰੱਖੀਆਂ ਬਈ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਬੇਅਦਬੀ ਦੇ ਦੋਸ਼ੀ ਨੂੰ, 20 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ, ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਜਿਵੇਂ ਹਰ ਸਰਕਾਰ ਨੇ ਜਦੋਂ ਸਰਕਾਰ ਜਾਣੀ ਹੁੰਦੀ ਹੈ ਉਦੋਂ ਇਹ ਲੱਕੜ ਦੇ ਮੁੰਡੇ ਸਾਰਿਆਂ ਨੂੰ ਦਿੰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਭਾਵੇਂ ਅਕਾਲੀਆਂ ਦੀ ਸਰਕਾਰ ਰਹੀ, ਭਾਵੇਂ ਕਾਂਗਰਸ ਆਇਆ, ਭਾਵੇਂ ਚਰਨਜੀਤ ਚੰਨੀ ਦੀ ਸਰਕਾਰ ਸੀ। ਇਹਦੇ ਵਿੱਚ ਇੱਕ ਲਾਜਾਰੀ ਜਿਹੜਾ ਕਰ ਰਹੇ ਸੀ ਵੀ ਉਮਰ ਕੈਦ ਦਾ ਜਾਂ ਫਾਂਸੀ ਦੀ ਸਜ਼ਾ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਧਰਮ ਦੇ ਵਿੱਚ ਕੋਈ ਵੀ ਜਿਹੜਾ ਪੋਥੀ ਹੈ, ਗੁਟਕਾ ਸਾਹਿਬ ਹੈ, ਬੇਅਦਬੀ ਹੁੰਦੀ, ਉਹਦੇ ਵਿੱਚ ਉਮਰ ਕੈਦ ਦੀ ਸਜ਼ਾ ਜਾਂ ਜਿਹੜੀ ਫਾਂਸੀ ਦੀ ਸਜ਼ਾ, ਉਹਨੂੰ ਮਤਲਬ ਇੱਕ ਲਾਅ ਜਾਰੀ ਕਰ ਰਹੇ।
ਬੇਅਦਬੀ ਮਾਮਲਿਆਂ ਨਾਲ ਸੰਬੰਧਿਤ ਹੈ, ਇਹ ਕਾਨੂੰਨ ਲਾਗੂ ਹੋਣਾ ਚਾਹੀਦਾ?
ਨਹੀਂ, ਹੋਣਾ ਚਾਹੀਦਾ ਬਿਲਕੁਲ ਜੀ। ਅਸੀਂ ਬਿਲਕੁਲ, ਬਿਲਕੁਲ ਜੀ, ਬਿਲਕੁਲ।
ਚਰਚਾ ਸਹੀ ਹੋਈ ਵਿਧਾਨ ਸਭਾ 'ਚ? ਪੋਜ਼ਟਿਵ ਹੋਈ?
ਬਿਲਕੁਲ ਜੀ।
ਬਈ ਇਸ ਤਰ੍ਹਾਂ ਕੋਈ ਕਿਸੇ ਵੀ ਧਰਮ ਦਾ ਕੋਈ ਵੀ ਧਾਰਮਿਕ ਗ੍ਰੰਥ ਹੈ, ਉਹਦੀ ਕੋਈ ਬੇਅਦਬੀ ਕਰਦਾ ਤਾਂ ਉਹਨੂੰ ਮੌਤ ਦੀ ਸਜ਼ਾ ਹੋਵੇ।
ਹਾਂ, ਵੇਖੋ, ਧਰਮ ਸਾਰੇ ਹੀ ਸਤਿਕਾਰਯੋਗ ਨੇ। ਇਹ ਤੇ ਧਰਮ ਦੇ ਵਿੱਚ ਆ ਕੇ ਜੇ ਕੋਈ ਸ਼ਰਾਰਤੀ ਅਨਸਰ ਬਣ ਜਾਂਦਾ, ਵੱਖਰੀ ਗੱਲ ਹੈ, ਪਰ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ, ਉਹਦੇ ਲਈ ਕਾਨੂੰਨ ਜਿਹੜਾ ਜਾਰੀ ਹੋਣਾ ਚਾਹੀਦਾ ਛੇਤੀ ਤੋਂ ਛੇਤੀ।
ਬੇਅਦਬੀ ਮਾਮਲਿਆਂ ਸੰਬੰਧੀ ਵਿਧਾਨ ਸਭਾ ਦੇ ਵਿੱਚ 4 ਰੋਜ਼ਾ ਸੈਸ਼ਨ ਚੱਲਿਆ, 10, 11, 13 ਤੇ 14 ਇਹ ਜੁਲਾਈ 'ਚ। ਇਹ 4 ਰੋਜ਼ਾ ਸੈਸ਼ਨ ਦੌਰਾਨ ਜੋ ਜੋ ਵੀ ਵਿਚਾਰਾਂ ਹੋਈਆਂ, ਭਾਵੇਂ ਸੱਤਾਧਾਰੀ ਧਿਰ ਦੇ ਵਿਧਾਇਕ ਤੇ ਮੰਤਰੀ ਬੋਲੇ ਤੇ ਭਾਵੇਂ ਵਿਰੋਧੀ ਧਿਰ ਦੇ, ਉਸ ਵੇਲੇ ਜੋ ਕੁਝ ਹੋਇਆ ਬੇਅਦਬੀ ਮਾਮਲਿਆਂ ਸੰਬੰਧੀ 20 ਸਾਲਾ ਸਜ਼ਾ ਹੋਣੀ ਚਾਹੀਦੀ ਹੈ, ਉਮਰ ਕੈਦ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਅੱਜ ਜਿਹੜੇ ਕੁਝ ਪੰਥਕ ਸੋਚ ਰੱਖਣ ਵਾਲੇ ਪਰਮਜੀਤ ਸਿੰਘ ਸਹੋਲੀ ਜੀ ਜਥੇਦਾਰ ਸਾਹਿਬ, ਜਥੇਦਾਰ ਰਣਜੀਤ ਸਿੰਘ ਵਾਂਦਰ ਜੀ, ਜਥੇਦਾਰ ਮਨਪ੍ਰੀਤ ਸਿੰਘ ਖਾਲਸਾ ਫਰੀਦਕੋਟ, ਇਸ ਤਰ੍ਹਾਂ ਵੱਖ-ਵੱਖ ਬੁਲਾਰਿਆਂ ਨੇ ਜਿਹੜੀਆਂ ਗੱਲਾਂ ਬੋਲੀਆਂ, ਉਹਨਾਂ ਨੇ ਇਹੀ ਦੱਸਿਆ ਕਿ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੀ ਕੋਈ ਵੀ ਕਾਨੂੰਨ ਲਾਗੂ ਹੋਵੇ, ਸਜ਼ਾ ਭਾਵੇਂ ਮੌਤ ਦੀ ਹੋਵੇ, ਉਮਰ ਕੈਦ ਦੀ ਹੋਵੇ, ਤੇ ਉਹਨੂੰ ਲਟਕਾਇਆ ਨਹੀਂ ਜਾਣਾ ਚਾਹੀਦਾ, ਉਹ ਲਾਗੂ ਹੋਣਾ ਚਾਹੀਦਾ। ਦੇਖਦੇ ਰਹੋ malwa news ਲਈ ਮੈਂ ਗੁਰਿੰਦਰ ਸਿੰਘ ਕੋਟਕਪੂਰਾ।